ਕਬਰਾਂ ਤੇ ਵਾਹਵਾ ਸਾਰੀਆਂ ਹਨ, ਆ ਵੇਖੋ ਜੀ, ਤੁਹਾਨੂੰ ਮੈਂ ਵਿਖਾਣਾ। ਸ਼ਾਂਤੀ ਡਿਲਗੱਜ ਜ਼ੋਜਾ ਮੋਲ ਚੰਦ ਲੋਹੇਰਾ, ਚੌਦਾਂ ਦੀ ਇਹਨਾਂ ਦੀ ਵਫਾਤ ਹੈ ਜੀ। ਮਦਨ ਕਾਮਰਾਨ ਲੋਹੇਰਾ ਵਲਦ ਮੋਲ ਚੰਦ ਲੋਹੇਰਾ, ਠੀਕ ਹੈ ਜੀ। ਕਈਆਂ ਦੇ ਉੱਤੇ ਜਿਨ੍ਹਾਂ ਦੇ ਉੱਤੇ ਨਾਮ ਲਿਖੇ ਹੋਏ ਨੇ, ਉਹ ਸਿਰਫ ਮੈਂ ਤੁਹਾਨੂੰ ਵਿਖਾਵਾਂਗਾ। ਇਹ ਸਾਰੀਆਂ ਕਬਰਾਂ hindu ਬਰਾਦਰੀ ਦੀਆਂ ਨੇ।
hindu ਬਾਲਮੀਕੀ ਕਲੋਨੀ ਦੇ ਵਿੱਚ ਅਸੀਂ ਵਾਹਵਾ ਸਾਰੇ ਘਰਾਂ ਦੇ ਇੰਟਰਵਿਊ ਰਿਕਾਰਡ ਕੀਤੇ ਨੇ, ਜਿਹੜੇ ਸਾਡੇ ਚੈਨਲ ਉੱਤੇ ਲੱਗੇ ਹੋਏ ਨੇ। ਜਿਹੜੇ ਦੋਸਤਾਂ ਨੇ ਪਹਿਲੇ ਨਹੀਂ ਵੀਡੀਓ ਵੇਖੀਆਂ, ਉਹ ਵੇਖੋ, ਇੰਜੋਏ ਕਰੋ। ਤੇ ਹੁਣ ਆਜੋ ਆਪਾਂ ਤੁਹਾਨੂੰ ਲੈ ਚਲੀਏ hindu ਕਬਰਸਤਾਨ ਵਿੱਚ।
ਅਸਲਾਮੁ ਅਲੈਕਮ, ਨਮਸਤੇ, ਸਤਿ ਸ੍ਰੀ ਅਕਾਲ। ਉਮੀਦ ਹੈ ਜੀ ਸਾਰੇ ਦੋਸਤ ਠੀਕ ਠਾਕ ਹੋਣਗੇ। ਮੈਂ ਮਹਿਰ ਨਜ਼ੀਰ ਅਹਿਮਦ, ਤੁਸੀਂ ਇਸ ਟਾਈਮ ਵੇਖਦੇ ਪਏ ਜੇ YouTube channel, Facebook page Ek Punjab. ਜਿਹੜੀ ਜਗ੍ਹਾ ਤੇ ਇਸ ਟਾਈਮ ਮੈਂ ਮੌਜੂਦ ਹਾਂ, ਇਹ ਇੱਕ ਕਬਰਸਤਾਨ ਹੈ। ਮੈਂ ਵਾਹਵਾ ਸਾਰੇ hindu ਭਾਈਆਂ ਦੇ ਇੰਟਰਵਿਊ ਕੀਤੇ ਨੇ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਰੇਗੜਾ ਬਸਤੀ ਦੇ ਵਿੱਚ ਸਾਡਾ ਇੱਕ ਕਬਰਸਤਾਨ ਹੈ। ਪਹਿਲੇ ਮੈਂ ਵੀ ਯਕੀਨ ਨਹੀਂ ਸੀ ਕਰਦਾ ਕਿ ਹਿੰਦੂਆਂ ਦਾ ਕਿਵੇਂ ਕਬਰਸਤਾਨ ਹੋ ਸਕਦਾ ਹੈ, hindu ਤਾਂ ਸਾੜਦੇ ਨੇ। ਪਰ ਜਦੋਂ ਮੈਂ ਇੱਥੇ ਪਹੁੰਚਿਆ ਨਾ, ਤੇ ਇੱਥੇ ਫਿਰ ਮੈਨੂੰ ਪਤਾ ਲੱਗਿਆ ਵੀ ਵਾਕਈ ਇੱਥੇ ਕਬਰਸਤਾਨ ਹੈ ਤੇ ਇੱਥੇ ਕਬਰਾਂ ਵੀ ਮੌਜੂਦ ਨੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਵਿਖਾਵਾਂਗਾ ਕਿ ਹਿੰਦੂਆਂ ਦੀਆਂ ਕਬਰਾਂ ਕਿਵੇਂ ਹੁੰਦੀਆਂ ਨੇ ਤੇ ਉਹਨਾਂ ਦੇ ਕੀ ਨਾਂ ਨੇ, ਕੀ ਇਹਨਾਂ ਦੀਆਂ ਗੋਤਾਂ ਨੇ, ਕਿਵੇਂ ਇਹਨਾਂ ਦੀ ਕੌਮ ਹੁੰਦੀ, ਉਹ ਸਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਵੇਖਿਆ ਜੇ। ਤੇ ਆਜੋ ਫਿਰ ਮੈਂ ਤੁਹਾਨੂੰ ਅਗਾਂਹ ਲੈ ਚੱਲਣਾ, ਵੇਖਣੇ ਆ ਵੀ ਕਿਵੇਂ ਦੀ ਉਹਨਾਂ ਦੀਆਂ ਕਬਰਾਂ ਨੇ ਤੇ ਕੀ ਨਾਂ ਉਹਨਾਂ ਦੇ ਲਿਖੇ ਹੋਏ ਨੇ। ਕਬਰਾਂ ਤੇ ਵਾਹਵਾ ਸਾਰੀਆਂ ਹਨ, ਆ ਵੇਖੋ ਜੀ, ਤੁਹਾਨੂੰ ਮੈਂ ਵਿਖਾਣਾ। ਇਹਦੇ ਵਿੱਚ ਹਿੰਦੂਆਂ ਦੀਆਂ ਅਲੱਗਾ ਕਬਰਾਂ ਨੇ ਤੇ ਈਸਾਈਆਂ ਦੀਆਂ ਅਲੱਗਾ ਕਬਰਾਂ ਨੇ। ਉੱਤੇ ਤਖਤੀਆਂ ਲੱਗੀਆਂ ਹੋਈਆਂ ਨੇ, ਮੈਂ ਤੁਹਾਨੂੰ ਵਿਖਾ ਦੇਣਾ ਕਿਉਂਕਿ ਪਹਿਲੇ ਮੈਂ ਵੀ ਨਹੀਂ ਸੀ ਯਕੀਨ ਕਰ ਰਿਹਾ ਵੀ ਕਿਵੇਂ ਹੋ ਸਕਦਾ ਹੈ। ਇਹ ਵੇਖੋ ਜੀ, ਸ਼ਾਂਤੀ ਡਿਲਗੱਜ ਜ਼ੋਜਾ ਮੋਲ ਚੰਦ ਲੋਹੇਰਾ, ਚੌਦਾਂ ਦੀ ਇਹਨਾਂ ਦੀ ਵਫਾਤ ਹੈ ਜੀ। ਅੱਗੇ ਆ ਜਾਓ ਜੀ। ਇਹ ਵੇਖੋ, ਮਦਨ ਕਾਮਰਾਨ ਲੋਹੇਰਾ ਵਲਦ ਮੋਲ ਚੰਦ ਲੋਹੇਰਾ, ਠੀਕ ਹੈ ਜੀ। ਕਈਆਂ ਦੇ ਉੱਤੇ ਜਿਨ੍ਹਾਂ ਦੇ ਉੱਤੇ ਨਾਮ ਲਿਖੇ ਹੋਏ ਨੇ, ਉਹ ਸਿਰਫ ਮੈਂ ਤੁਹਾਨੂੰ ਵਿਖਾਵਾਂਗਾ। ਇਹ ਸਾਰੀਆਂ ਕਬਰਾਂ hindu ਬਰਾਦਰੀ ਦੀਆਂ ਨੇ ਤੇ ਇੱਥੇ ਵਾਹਵਾ ਸਾਰੇ hindu ਆਬਾਦ ਨੇ, ਕਿਉਂਕਿ ਕਈ ਦੋਸਤ ਇੰਡੀਆ 'ਚ ਕਮੈਂਟ ਕਰਦੇ ਨੇ ਵੀ ਪਾਕਿਸਤਾਨ ਦੇ ਵਿੱਚ hindu ਨਹੀਂ ਨੇ, ਇਸ ਵਾਸਤੇ ਅਸੀਂ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਵੇਖੋ ਜੀ, ਗੁਲਾਬੋ ਜ਼ੋਜਾ ਬਾਬੂ ਲਾਲ, ਇੱਕ ਹੋਰ ਵੀ ਹੈ ਜੀ, ਪਿੱਛੇ ਤਖਤੀ ਲੱਗੀ ਹੋਈ ਹੈ। ਵੇਖੋ ਜੀ, ਸ਼ਕੀਲਾ ਜ਼ੋਜਾ ਸ਼ਾਮ ਲਾਲ ਉਰਫ ਸੰਨੂ ਕੇ ਮੰਨੂ, ਇਸ ਤਰ੍ਹਾਂ ਦਾ ਕੁਝ ਨਾਮ ਹੈ ਜਿਹੜਾ ਕਿ ਮਿਟਿਆ ਹੋਇਆ। ਇੱਕ ਹੋਰ ਹੈ ਵੇਖੋ ਜੀ ਮਗਰਲੇ ਪਾਸੇ, ਮਨੀ ਲਾਲ ਵਲਦ ਮਾਤੂ ਰਾਮ, ਠੀਕ ਹੈ ਜੀ। ਇਹ ਵੇਖੋ ਜੀ, ਮੈਂ ਤੁਹਾਨੂੰ ਥੋੜਾ ਜਿਹਾ ਹੋਰ ਜ਼ੂਮ ਕਰਕੇ ਵਿਖਾਣਾ ਤੇ ਹੋਰ ਵੀ ਇੱਥੇ ਕਬਰਾਂ ਹਨ, ਇਹ ਵੀ ਮੈਂ ਤੁਹਾਨੂੰ ਵਿਖਾਣਾ। ਤੇ ਇਹ ਇੱਕ ਬੰਦ ਕਮਰਾ ਹੈ ਜੀ।
ਇਹ ਇਹਦੇ ਅੰਦਰ ਵੀ ਇੱਕ ਕੋਈ ਹੈ ਕਬਰ, ਲੇਕਿਨ ਇਹ ਨਹੀਂ ਪਤਾ ਵੀ ਉਹ ਉਹਨੂੰ ਤਾਲਾ ਲੱਗਿਆ ਹੋਇਆ ਜੀ। ਇਹ ਵੇਖੋ, ਸ਼ਬ ਲਾਲ ਲਿਖਿਆ ਹੋਇਆ ਜੀ, ਵਲਦ ਸੁਖ ਲਾਲ। ਜਿਹੜੀਆਂ ਤਖਤੀਆਂ ਲੱਗੀਆਂ ਹੋਈਆਂ ਨੇ, ਸਿਰਫ ਆਪਾਂ ਉਹ ਹੀ ਤੁਹਾਨੂੰ ਵਿਖਾਵਾਂਗੇ। ਇਹ ਵੇਖੋ ਜੀ, ਸ਼ੁਭ ਲਾਲ ਹੈ ਜਾਂ ਸ਼ਬ ਲਾਲ ਹੈ, ਕੁਛ ਇਸ ਤਰ੍ਹਾਂ ਹੈ। ਤੇ ਵਲਦ ਸੁਖ ਲਾਲ ਗੋਤਰ ਭੂਤ, ਭੂਤ ਹੈ ਜਾਂ ਭੂਤ ਹੈ, ਇਸ ਤਰ੍ਹਾਂ ਦਾ ਕੁਛ ਹੈ ਜੀ। ਠੀਕ ਹੈ ਜੀ। ਇੱਕ ਇੱਥੇ ਹੈ, ਇਹਦੇ ਉੱਤੇ ਵੀ ਲਿਖਿਆ ਹੋਇਆ, ਇਹ ਵੀ ਮੈਂ ਤੁਹਾਨੂੰ ਦੱਸਣਾ। ਇਹ ਵੇਖੋ ਜੀ, ਪੰਡਤ ਦੀਨਾ ਰਾਮ ਓਜਨੀਵ ਲਾਲ, ਓਜਨੀਵ ਲਾਲ ਵਲਦ ਰਛਪਾਲ। ਇਹ ਵੇਖੋ ਜੀ, ਕਿਉਂਕਿ ਮੈਂ ਪਹਿਲੇ ਪੜ੍ਹਨਾ, ਫਿਰ ਉਸ ਤੋਂ ਬਾਅਦ ਜ਼ੂਮ ਕਰਕੇ ਤੁਹਾਨੂੰ ਵਿਖਾ ਰਿਹਾ। ਤੇ ਕਬਰਾਂ ਤਾਂ ਵਾਹਵਾ ਸਾਰੀਆਂ ਹਨ। ਵੇਖੋ ਜੀ, ਪੂਰੀਆਂ ਕਬਰਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ। ਇਸ ਪਾਸੇ ਵੀ ਕਬਰਾਂ ਹਨ ਵਾਹਵਾ ਸਾਰੀਆਂ। ਠੀਕ ਹੈ ਜੀ, ਅਗਾਂਹ ਆ ਜਾਓ ਜੀ, ਇੱਥੇ ਹੋਰ ਵੀ ਵਾਹਵਾ ਸਾਰੀਆਂ ਹਨ, ਉਹ ਵੀ ਮੈਂ ਤੁਹਾਨੂੰ ਵਿਖਾਣਾ। ਇਸ ਬਸਤੀ ਦਾ ਨਾਮ ਰੇਗੜਾ ਬਸਤੀ ਹੈ। ਇਹਦੇ ਵਿੱਚ ਤਿੰਨ ਚਾਰ ਕਬਰਸਤਾਨ ਹੈ ਨੇ ਵੱਖਰੇ ਵੱਖਰੇ। ਠੀਕ ਹੈ ਜੀ। ਇਹਦੇ ਉੱਤੇ ਤਾਂ ਕੋਈ ਨਹੀਂ ਲਿਖਿਆ ਹੋਇਆ, ਇੱਥੇ ਲਿਖਿਆ ਹੋਇਆ ਜੀ। ਇਹ ਵੇਖੋ, ਰਾਮ ਪ੍ਰਸਾਦ ਵਲਦ ਸੋਹਨ। ਇਹ ਵੇਖੋ ਜੀ, ਉੱਨੀ ਸੌ ਅਠਾਨਵੇਂ ਵਿੱਚ ਇਹਨਾਂ ਦੀ ਵਫਾਤ ਹੋਈ ਹੈ। ਇਹ ਵੀਡੀਓ ਬਣਾਉਣ ਦਾ ਮਕਸਦ ਸਾਡਾ ਕਿਸੇ ਦੀ ਦਿਲ ਆਜ਼ਾਰੀ ਕਰਨਾ ਨਹੀਂ। ਅਸਲ ਮਕਸਦ ਇਹ ਹੈ ਕਿ ਇੱਥੇ ਇਹ ਸ਼ੋਅ ਕਰਨਾ ਹੈ ਕਿ hindu ਬਰਾਦਰੀ ਨਾਲ ਇੱਥੇ ਚੰਗਾ ਸਲੂਕ ਕੀਤਾ ਜਾਂਦਾ। ਇਹ ਵੇਖੋ ਜੀ, ਜ਼ਮੀਨ ਦਿੱਤੀ ਹੋਈ ਹੈ ਤੇ ਇਹਨਾਂ ਦਾ ਕਬਰਸਤਾਨ ਵੀ ਹੈ। ਇਹ ਇਹ ਵੇਖੋ ਜੀ, ਉੱਤੇ ਜੋ ਲਿਖਿਆ ਹੋਇਆ ਮੈਂ ਤੁਹਾਨੂੰ ਪੜ੍ਹ ਕੇ ਸੁਣਾਣਾ। ਹਰੇ ਰਾਮ ਹਰੇ ਰਾਮ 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 ਹਰੇ ਹਰੇ, ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ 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 ਹਰੇ ਹਰੇ। ਬਿਮਲਾ ਦੇਵੀ ਗੋਤਰ ਚੰਡਾਲ ਜ਼ੋਜਾ ਫਕੀਰ ਚੰਦ ਮੰਗੇਸ਼ਰੀ। ਦੇਹਾਂਤ ਇਹਨਾਂ ਦਾ ਹੋਇਆ ਜੀ ਸੋਲਾਂ ਦਸ ਦੋ ਹਜ਼ਾਰ ਉੱਨੀ। ਭਗਵਾਨ ਇਸਕੀ ਆਤਮਾ ਕੋ ਮੁਕਤੀ ਦੇ, ਜੈ ਸਿਆ ਰਾਮ। ਇਹ ਲਿਖਿਆ ਹੈ ਜੀ ਇਸ ਤਖਤੀ ਦੇ ਉੱਤੇ। ਇਹ ਵੇਖੋ ਜੀ, ਹਰੀ ਓਮ ਤਤ ਸਤ ਲਿਖਿਆ ਹੋਇਆ ਜੀ। ਥੋੜਾ ਜਿਹਾ ਮੈਂ ਕੋਲ ਲੈ ਚੱਲਣਾ। ਗੰਗਾ ਦੇਵੀ ਡਗਾਓ ਜ਼ੋਜਾ ਗਲੋ ਰਾਮ ਮੰਗੇਸ਼ਰੀ। ਠੀਕ ਹੋ ਗਿਆ ਜੀ। ਲੋ ਜੀ, ਇਹ ਕੁਛ ਇਸ ਤਰ੍ਹਾਂ ਦੀ ਆਪਣੀ ਵੀਡੀਓ ਹੈਗੀ ਸੀ ਜਿਹੜੀ ਤੁਸੀਂ ਵੇਖੀ ਏ।
ਇੱਕ ਨਾ ਇੱਥੇ ਪਾਣੀ ਦਾ ਹੈ ਟੋਇਆ ਹੈ ਜੀ, ਇਹ ਪਤਾ ਨਹੀਂ ਸ਼ਾਇਦ ਇੱਥੋਂ ਪਾਣੀ ਭਰ ਕੇ ਕਬਰਾਂ ਦੇ ਉੱਤੇ ਛਿੜਕਦੇ ਹੋਣਗੇ। ਤੇ ਇਹ ਦੋ ਪਏ ਹੋਏ ਨੇ ਚਟੂਰੇ ਨਿੱਕੇ ਨਿੱਕੇ, ਆ ਵੇਖੋ ਜੀ। ਇਹ ਹੁਣ ਸਾਨੂੰ ਤਾਂ ਨਹੀਂ ਇਸ ਚੀਜ਼ ਦਾ ਪਤਾ, ਜਿਹੜੇ ਕਿ hindu ਮਜ਼ਹਬ ਨਾਲ ਤਾਲੁਕ ਰੱਖਦੇ ਨੇ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੋਏਗਾ। ਇੱਕ ਇਹ ਵੇਖੋ ਜੀ, ਕਬਰ ਦੇ ਕੋਲ ਵੀ ਚਟੂਰਾ ਪਿਆ ਹੋਇਆ ਹੈ, ਵੇਖੋ। ਬਾਕੀ ਸੇਮ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਮੁਸਲਮਾਨਾਂ ਦਾ ਕਬਰਾਂ ਹੁੰਦੀਆਂ ਨੇ, ਕਬਰਸਤਾਨ ਹੁੰਦਾ ਹੈ, ਉਸੇ ਤਰ੍ਹਾਂ ਹੀ ਹੈ ਜੀ। ਕੋਈ ਐਡਾ ਕੋਈ ਖਾਸ ਫਰਕ ਨਹੀਂ ਮਹਿਸੂਸ ਹੁੰਦਾ। ਬਾਕੀ ਉਹ ਤੁਹਾਨੂੰ ਪਤਾ ਹੈ ਕਿ ਫਿਰ ਉੱਤੇ ਨਾਮ ਲਿਖੇ ਹੋਏ ਨੇ, ਫਿਰ ਪਤਾ ਲੱਗ ਜਾਂਦਾ ਵੀ ਇਹ ਹਿੰਦੂਆਂ ਦਾ, hindu ਬਰਾਦਰੀ ਦਾ ਕਬਰਸਤਾਨ ਹੈ। ਬਾਕੀ ਤਾਲਾ ਲੱਗਿਆ ਹੋਇਆ ਸੀ ਬਾਹਰ ਗੇਟ ਵਾਲੇ ਪਾਸੋਂ, ਅਸੀਂ ਫਿਰ ਆਏ ਹਾਂ ਜੀ ਇਸ ਦੀਵਾਰ ਵਾਲੇ ਪਾਸੋਂ ਆਏ ਹਾਂ, ਦੀਵਾਰ ਲੰਘ ਕੇ, ਠੀਕ ਹੈ ਜੀ। ਤੇ ਜਾਨਵਰਾਂ ਵਾਸਤੇ, ਪਰਿੰਦਿਆਂ ਵਾਸਤੇ ਇੱਥੇ ਨਿੱਕੇ ਨਿੱਕੇ ਜਿਹੜੇ ਨੇ ਚਟੂਰੇ, ਉਹਨਾਂ ਦੇ ਵਿੱਚ ਪਾਣੀ ਭਰ ਕੇ ਰੱਖਿਆ ਹੋਇਆ ਹੈ। ਇੱਥੇ ਇਹ ਵੇਖੋ ਜੀ, ਇੱਕ ਇਹ ਜਗ੍ਹਾ ਬਣੀ ਹੋਈ ਹੈ, ਇੱਥੇ ਅੱਗ ਬਾਲਦੇ ਨੇ। ਇਹ ਵੇਖੋ ਜੀ, ਇੱਥੇ ਅੱਗ ਬਲਦੀ ਹੈ। ਇੱਕ ਇਹਦੇ ਵਿੱਚ ਮਕਾਨ ਮੌਜੂਦ ਹੈ, ਕੋਠਾ ਮੌਜੂਦ ਹੈ, ਬਿਲਡਿੰਗ ਇੱਕ ਮੌਜੂਦ ਹੈ, ਦਰਖਤ ਲੱਗੇ ਹੋਏ ਨੇ ਤੇ ਰਾਹ ਬਣਾਏ ਹੋਏ ਨੇ, ਸੜਕਾਂ ਛੱਡੀਆਂ ਹੋਈਆਂ ਨੇ। ਇੱਕ ਇਹ ਸੜਕ, ਇੱਕ ਉਹ ਪਰਾਂ ਪਰਲੇ ਪਾਸੇ ਸੜਕ ਹੈ ਜੀ। ਤਮੀਰ ਚਾਰ ਦੀਵਾਰੀ ਕਮਰਾ ਬਰਾਮਦਾ ਬਾਲਮੀਕੀ ਕਬਰਸਤਾਨ bahawalnagar, ਗ੍ਰਾਂਟ ਬਰਗਟ ਓਮੀ ਲਾਲ ਬੱਲੂ ਬੋਹਤ, ਮੈਂਬਰ ਅਕਲੀਅਤ ਡਿਸਟ੍ਰਿਕਟ ਅਸੈਂਬਲੀ bahawalnagar. ਪੰਜ ਲੱਖ ਰੁਪਈਏ ਦੀ ਇਹਦੇ ਤੇ ਲਾਗਤ ਹੈ ਜੀ। ਤੇ ਤਜਵੀਜ਼ ਕੁਨਿੰਦਾ ਮੱਖਣ ਲਾਲ, ਡਾਕਟਰ ਨਦੀਮ ਬਿੱਲੂ ਬੋਹਤ, ਮੈਂਬਰ ਅਕਲੀਅਤ ਤਹਿਸੀਲ ਕੌਂਸਲ bahawalnagar. ਠੀਕ ਹੈ ਜੀ, ਦੋ ਹਜ਼ਾਰ ਸੱਤ ਵਿੱਚ ਇਹ ਬਣਾਇਆ ਗਿਆ ਜੀ, ਗ੍ਰਾਂਟ ਦਿੱਤੀ ਗਈ ਹੈ। ਇਹ ਕਮਰਾ ਬਰਾਮਦਾ, ਪਰ ਹੁਣ ਇਹ ਖਸਤਾ ਹਾਲ ਹੈ ਜੀ। ਹਾਂਜੀ ਦੋਸਤੋ, ਮੈਂ ਉਮੀਦ ਕਰਨਾ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਏਗੀ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਇਹਦੇ ਨਾਲ ਹੀ ਹੁਣ ਮੈਂ ਤੁਹਾਡੇ ਕੋਲ ਇਜਾਜ਼ਤ ਚਾਹਾਂਗਾ। ਆਪਾਂ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਅੱਲਾ ਹਾਫਿਜ਼, ਬਾਏ ਬਾਏ, ਰੱਬ ਰਾਖਾ ਜੀ।